ਦੁੱਧ ਕਿੰਨਾ ਦਿੱਤਾ ਜੀ ਤੁਹਾਡੇ ਕੋਲੇ ਦੂਸਰੇ?
ਪਹਿਲੇ ਸੂਏ ਬਈ ਇਹਨੇ ਦਿੱਤਾ ਦਸ ਕਿਲੋ ਦੁੱਧ, ਦੂਜੇ ਸੂਏ ਦਿੱਤਾ ਬਾਰਾਂ ਦੇ ਆਸੇ ਪਾਸੇ ਦੁੱਧ।
ਠੀਕ ਆ ਵੀਰੇ, ਬਾਰਾਂ ਕਿਲੋ।
ਹਾਂ, ਤੇ ਹੁਣ ਸਾਨੂੰ ਐ।
ਤੇ ਹੁਣ ਤੀਸਰੇ ਵਾਸਤੇ ਗੱਭਣ ਆ ਹਨਾ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਗੁਰਲਾਲ ਦੇ ਘਰੋਂ ਆ, ਪਿੰਡ ਆ ਬਾਈ ਦਾ ਕੁੱਟੀ ਕਿਸ਼ਨਪੁਰਾ, ਜ਼ਿਲ੍ਹਾ ਆ ਗਿਆ ਬਾਈ ਨੂੰ ਬਠਿੰਡਾ। ਜਮਾ ਘਰੇਲੂ ਪਸ਼ੂ ਪਾਲਕ ਵੀਰੇ। ਬਾਈ ਹੋਰਿਆਂ ਨੇ ਆ ਤੀਸਰਾ ਸੂਆ ਝੋਟੀ ਸੇਲ ਕਰਨੀ ਆ, ਜਾਇਜ਼ ਮੁੱਲ ਕਰਾਵਾਂਗੇ, ਵੀਡੀਓ ਦੇ ਵਿੱਚ ਮੁੱਲ ਹੋਊਗਾ। ਵੀਡੀਓ ਆ ਜਿਹੜੀ ਬਾਈ ਜੀ ਅਠਾਰਾਂ ਤਰੀਕ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਆਹ ਝੋਟੀ ਆ ਵੀਰੇ, ਤੀਸਰਾ ਸੂਆ ਝੋਟੀ ਆ, ਮੁੱਲ ਵਾੜੀ ਵੀਡੀਓ ਦੇ ਵਿੱਚ ਕਰਾਵਾਂਗੇ। ਕਿੰਨਾ ਇਹਨਾਂ ਕੋਲੇ ਦੋ ਸੂਏ ਹੋ ਗਏ, ਬਾਈ ਕਹਿੰਦਾ ਸਾਨੂੰ ਚੋਂਦਿਆਂ ਨੂੰ ਕਿੰਨਾ ਦੁੱਧ ਦਿੱਤਾ, ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਬਾਈ ਗੁਰਲਾਲ ਆਪਣੇ ਨਾਲ ਵੀਡੀਓ ਸੁਣ ਕੇ ਆ ਜੀ, ਇੱਧਰ ਆਇਓ। ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਬਾਈ ਜੀ ਮੋਬਾਈਲ ਨੰਬਰ ਬੋਲ ਦਿਓ ਤੁਸੀਂ ਆਪਦਾ।
ਚੁਰਾਨਵੇਂ ਸੱਤ ਸੌ ਬਿਆਸੀ ਅੱਸੀ ਛੇ ਸੌ ਤਰਤਾਲੀ।
ਹਾਂਜੀ, ਠੀਕ ਆ ਵੀਰੇ। ਵੀਡੀਓ ਦੇ ਉੱਤੇ ਬਾਈ ਗੁਰਲਾਲ ਦਾ ਨੰਬਰ ਚੱਲੀ ਜਾਂਦਾ। ਜਮਾ ਘਰੇਲੂ ਪਸ਼ੂ ਪਾਲਕ ਆ, ਦੇਖ ਲਓ ਵੀਰ ਨੇ ਤਿੰਨ ਪਸ਼ੂ ਰੱਖੇ ਆ। ਆਹ ਇਹਦੀ ਝੋਟੀ ਆ ਗਈ ਆ ਇੱਧਰਲੀ।
ਹਾਂ, ਇਹਦੀ ਝੋਟੀ ਹੈ।
ਠੀਕ ਆ ਜੀ, ਪਹਿਲੇ ਸੂਏ ਦੀ ਆ ਗਈ ਹਨਾ।
ਹਾਂ, ਆਹ ਦੂਜੇ ਦੀ ਆ ਗਈ, ਤੀਜੇ ਸੂਏ ਦੀ।
ਠੀਕ, ਤੀਜੇ ਇਹ ਸੂਗੀ।
ਹਾਂ ਹਾਂ,
ਦੁੱਧ ਕਿੰਨਾ ਦਿੱਤਾ ਜੀ ਤੁਹਾਡੇ ਕੋਲੇ ਦੂਸਰੇ?
ਪਹਿਲੇ ਸੂਏ ਬਈ ਇਹਨੇ ਦਿੱਤਾ ਦਸ ਕਿਲੋ ਦੁੱਧ, ਦੂਜੇ ਸੂਏ ਦਿੱਤਾ ਬਾਰਾਂ ਦੇ ਆਸੇ ਪਾਸੇ ਦੁੱਧ।
ਠੀਕ ਆ ਵੀਰੇ, ਬਾਰਾਂ ਕਿਲੋ।
ਹਾਂ, ਤੇ ਹੁਣ ਸਾਨੂੰ ਐ ਲੱਗਦਾ ਵੀ ਤੇਰਾਂ ਚੌਦਾਂ ਆਰਾਮ ਨਾਲ ਦੁੱਧ ਦਊ।
ਤੇ ਹੁਣ ਤੀਸਰੇ ਵਾਸਤੇ ਗੱਭਣ ਆ ਹਨਾ, ਤੇਰਾਂ ਚੌਦਾਂ ਦੇ ਦੂਗੀ ਵੀ ਵੀ ਬਾਰਾਂ ਤੋਂ ਬਾਹਰ ਬਾਹਰ ਜਾਊਗੀ ਦੁੱਧ ਚ।
ਹਾਂ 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 ਬਾ ਹਾਂ ਹਾਂ ਉੱਤੋਂ ਟੱਪੂਗੀ।
ਠੀਕ ਠੀਕ ਆ ਠੀਕ ਆ। ਤੇ ਦਿਨ ਅੱਜ ਕਿੰਨੇ ਕੁ ਕੱਢਦੀ ਆ ਜੀ ਹੁਣ ਸੂਣ ਦੇ ਜੇ?
ਦਿਨ ਇਹ ਪੰਜ ਚਾਰ ਕੁ ਦਿਨ ਲਊਗੀ।
ਪੰਜ ਚਾਰ ਦਿਨ ਹੀ ਲਊਗੀ ਹਨਾ। ਬਾਕੀ ਇਹ ਤੁਹਾਨੂੰ ਲੇਵੇ ਦੀ ਦਿਖਾ ਦਿੰਦਾ ਦੋਸਤੋ।
ਹਾਂ ਹਾਂ ਹਾਂ, ਬਸ।
ਇਹ ਦੇਖ, ਕੱਲਾ ਕੱਲਾ ਥਣ ਜਮਾ ਮੁੱਠੀ ਵਾਲਾ, ਕੋਈ ਆਏ ਨਹੀਂ। ਉਧਰ ਹੋ ਕਰ ਮਾਰ ਗਏ। ਹਾਂ, ਥੋੜੀ ਤੋਰ ਲਗੇ ਬਾਈ, ਐ ਛਤੜੇ ਜੀ ਤੋਰ ਲਿਓ ਤੁਸੀਂ ਹਨਾ।
ਹਾਂ ਹਾਂ,
ਪਸ਼ੂ ਐ ਨਾ ਕਈ ਵਾਰੀ ਘਬਰਾ ਜਾਂਦਾ ਬਗਾਨੇ ਬੰਦੇ ਤੋਂ ਨਾ, ਡਰਦੇ ਹੁੰਦੇ ਆ। ਕੋਈ ਨਹੀਂ, ਟਿਕਾ ਜਾਣਾ, ਤੋਰ ਲਿਓ ਇੱਧਰ ਨੂੰ। ਤੇ ਮੁੱਲ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਕਰਾ ਦਿੰਦੇ ਆ ਬਾਈ ਤੋਂ। ਤੇ ਤੁਸੀਂ ਝੋਟੀ ਦਾ ਲੇਵਾ ਦੇਖ ਲਓ ਵੀਰੇ, ਜਮਾ ਜਾਇਜ਼ ਮੁੱਲ ਰਹੂਗਾ ਬਾਈ। ਆਹ ਦੇਖੋ, ਤੋਰ ਲਓ ਤੇ ਲਓ ਬਾਈ ਜੀ, ਥੋੜੀ ਅੱਗੇ ਤੋਰ ਲਓ, ਕੋਈ ਗੱਲ ਨਹੀਂ। ਆਹ ਲੈ ਮੋੜ ਲਿਆਓ ਜੀ, ਕੋਈ ਨਹੀਂ। ਜਮਾ ਕੋਈ ਆਇਆ ਨਹੀਂ, ਕੋਈ ਸਾਈਡ ਸੱਪੇ ਦੀ ਹੋਵੇ, ਕੋਈ ਥਣਾ ਦੀ, ਜਮਾ ਬਾਈ ਸਾਫ ਆ।
ਜਮਾ ਕਿਸੇ ਕਿਸਮ ਦੀ ਕੋਈ ਵੀ ਨੁਕਸ ਹੋਵੇ ਆਪਾਂ ਦੇਣਦਾਰ ਉਸ ਚੀਜ਼।
ਠੀਕ ਆ ਠੀਕ ਆ। ਪਿੰਡ ਆ ਗਿਆ ਬਾਈ ਦਾ ਕੁੱਟੀ ਕਿਸ਼ਨਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਵੀਰੇ ਸੰਗਤ ਮੰਡੀ, ਸੰਗਤ ਮੰਡੀ ਨੇੜੇ ਆ। ਕੋਈ ਨਹੀਂ ਬੱਲ ਮੈਂ ਰੋਕ ਲੈਣਾ ਵੀਡੀਓ। ਤੇ ਜੀ ਇਹਦੇ ਮੁੱਲ ਦੀ ਗੱਲ ਕਰਕੇ ਜਾਇਜ਼ ਆ, ਕੀ ਮੁੱਲ ਕਰਦੇ ਹੋ? ਨਾ ਤਾਂ ਬਾਹਲਾ ਮੰਗੇ ਦਾ ਫਾਇਦਾ, ਆਪਾਂ ਕਹਿੰਦੇ ਤੁਹਾਡਾ ਇੱਕ ਦੋ ਫੋਨਾਂ 'ਚ ਹੀ ਝੋਟੀ ਵਿਕ ਜੇ ਜੀ। ਕਿੰਨਾ ਮੁੱਲ ਕਰਦੇ ਹੋ ਇਹਦਾ ਜੀ?
ਮੁੱਲ ਤਾਂ ਜੀ ਹੈਗਾ ਇਹਦਾ ਇੱਕ ਚਾਲੀ, ਇਹਦੇ ਚ ਮਾਨਤਾ ਨਹੀਂ ਹੋਊਗਾ ਤੇ ਹੋਰ ਵਾਲਾ।
ਠੀਕ ਆ ਜੀ, ਠੀਕ ਆ ਵੀ ਇੱਕ ਚਾਲੀ ਦੋਸਤੋ ਮੁੱਲ ਆ। ਬਾਈ ਕਹਿੰਦਾ ਇਹਦੇ ਚੋਂ ਮਾਨਤਾ ਨਹੀਂ ਕਰਾਂਗੇ। ਨਹੀਂ ਅੱਜ ਕੱਲ ਐਵੇਂ ਸੱਠ ਸੱਤਰ ਮੰਗੀ ਜਾ, ਉਹਦਾ ਕੋਈ ਫਾਇਦਾ ਨਹੀਂ। ਝੋਟੀ ਇੰਨੇ ਦੀ ਹੈਗੀ ਆ ਵੀਰੇ, ਵਿਕਣ ਵਾਲੇ ਪਸ਼ੂਆਂ 'ਚ ਹੀ ਆਪਾਂ ਰਹਿੰਦੇ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਬੰਦੇ ਆ ਜਮਾਂ। ਤੇ ਨਹੀਂ ਤੋਕੜਾਂ ਦੇ ਅਗਲੇ ਨੱਬੇ ਨੱਬੇ ਕਿੰਨੇ ਕਿੰਨੇ ਮੰਗੀ ਜਾਂਦੇ ਆ। ਬਾਈ ਕਹਿੰਦਾ ਬਾਰਾਂ ਤੇਰਾਂ ਕਿਲੋ ਤੋਂ ਦੁੱਧ ਬਾਹਰ ਦਊਗੀ। ਤੀਸਰੇ ਸੂਏ ਵਾਸਤੇ ਸੂਣਾ, ਘਰ ਦੀ ਝੋਟੀ ਆ ਭਰਾਵਾਂ ਦੀ। ਆਹ ਦੇਖ ਲਓ, ਆਹ ਦੋ ਪਸ਼ੂ ਹੋਰ ਖੜੇ ਆ।
ਉਹ ਦੋਨੇ ਦੋਨੇ ਇਸੇ ਦੇ ਹੀ ਹੈ।
ਉਹ ਤਾਜੀ ਸੂਈ ਆ ਇਹਦੀ ਝੋਟੀ ਹਨਾ, ਦੋਨੇ ਬੱਚੇ ਇਹਦੀ ਐ।
ਹਾਂ
ਤਿੰਨ ਕੁ ਮਹੀਨੇ ਹੋਏ ਉਹ ਪਰਲੀ ਝੋਟੀ ਸੂਈ ਨੂੰ ਹਨਾ।
ਹਾਂ ਹਾਂ
ਠੀਕ ਆ ਠੀਕ ਆ। ਚਲੋ ਐ ਹੁੰਦਾ ਯਾਰ ਜ਼ਿਮੀਦਾਰ ਦੇ ਚਾਰ ਪੈਸੇ ਕੰਮ ਆ ਜਾਣ।
ਹੂੰ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਬਾਈ ਜੀ, ਤੇ ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ।